ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਕਰ ਲਈ ਵੀਡੀਓ ਸਟਾਰਟ। ਸਵੇਰ ਦੇ ਵੱਜ ਗਏ 7, 7 ਵਜੇ ਵੀਡੀਓ ਸਟਾਰਟ ਕੀਤੀ ਹੈ। ਚਾਹ ਆਪਾਂ ਦੋ ਵਾਰ ਪੀ ਲਈ ਤੇ ਮਧਾਣੀ ਆਪਣੀ ਲਾਈ ਪਈ ਹੈ, ਘਿਓ ਕੱਢਣ ਵਾਲਾ। ਹੁਣ ਤੁਹਾਨੂੰ ਆਪਾਂ ਹਨੇਰੀ ਦਾ ਹਾਲ ਚਾਲ ਦਿਖਾਉਣੇ ਆ। ਬਾਹਰ ਜੋ ਹਨੇਰੀ ਚੱਲੀ ਸੀ, ਉਹਦਾ ਦਿਖਾ ਰਹੇ ਹਾਂ ਹਾਲ ਚਾਲ ਕੀ ਆ। ਮੇਰੀਆਂ ਨਾ ਨਵੀਆਂ ਐਨਕਾਂ ਜਿਹੜੀਆਂ ਮੈਂ ਬਣਵਾਈਆਂ ਸੀ, ਪਤਾ ਨਹੀਂ ਕਿੱਥੇ ਡੇਗ ਲਈਆਂ, ਮੈਨੂੰ ਪਤਾ ਨਹੀਂ ਹੈਗਾ। ਹੁਣ ਆਹ ਜਿਹੜੀ ਪਹਿਲਾਂ ਵਾਲੀਆਂ ਪੁਰਾਣੀਆਂ ਐਨਕਾਂ ਨੇ, ਉਹ ਲਾਈ ਫਿਰਦੀ ਆਂ ਵਿੰਗੀਆਂ ਜਿਹੀਆਂ। ਬਹੁਤ ਹੀ ਸੋਹਣੀਆਂ ਐਨਕਾਂ ਬਣਵਾਈਆਂ ਤੀ ਤੇ ਡੇਗ ਲਈਆਂ ਐਨਕਾਂ। ਹੁਣ ਆਹ ਲਾਈ ਫਿਰਦੀ ਆਂ ਟੁੱਟੀਆਂ ਜਿਹੀਆਂ। ਇਹਨਾਂ ਨਾਲ ਡੰਗ ਸਰਦੀ ਆਂ, ਡਰਦੀ ਹੁਣ ਐਨਕਾਂ ਵੀ ਨਹੀਂ ਕਹਿੰਦੀ ਹੈਗੀ। ਮੈਂ ਕਿਹਾ ਗਾਲਾਂ ਪੈਣਗੀਆਂ, ਕਹਿਣਗੇ ਤੂੰ ਤਾਂ ਤੀਜੇ ਦਿਨ ਐਨਕਾਂ ਖੋ ਲੈਂਦੀ ਆ। ਲਓ ਜੀ, ਤੁਸੀਂ ਹੁਣ ਦੇਖੋ ਬਾਹਰਲਾ ਵਿਊ ਹਨੇਰੀ ਦਾ, ਕਿਵੇਂ ਬਾਲਟੀਆਂ ਬੱਠਲ ਵਿਹੜੇ 'ਚ ਰੁੜੇ ਪਏ ਨੇ। ਸਾਡੇ ਮੌਸਮ ਦਾ ਹਾਲ ਚਾਲ ਦੇਖੋ। ਡਰ ਆਉਂਦਾ ਵੀ ਕੀ ਕਰੀਏ, ਕੀ ਨਾ ਕਰੀਏ। ਕਿਵੇਂ ਉੱਡਿਆ ਸਮਾਨ ਵਿਹੜੇ ਦੇ ਵਿੱਚ। ਹਜੇ ਤਾਂ ਮੀਂਹ ਨੇ ਨੱਥ ਪਾਤੀ ਥੋੜ੍ਹੀ ਜਿਹੀ। ਦੇਖੋ ਕੀ ਹਾਲ ਬਣਿਆ ਹਨੇਰੀ ਨਾਲ। ਚਲੋ, ਮੌਸਮ ਇਹੋ ਜਿਹਾ, ਚੱਲਦੀ ਨੇ ਹਨੇਰੀਆਂ ਰੁੱਤ 'ਚ। ਹੁਣ ਹੌਲੀ ਹੌਲੀ ਸਮੇਟਣਾ ਤਾਂ ਪਊਗਾ ਕੰਮ। ਉਧਰ ਆਪਣੀ ਗਾਂ ਮਾਤਾ ਬੈਠੀ ਹੈ। ਇੱਕ ਨਾ ਮੈਨੂੰ ਦੱਸਿਓ ਵੀ ਕੱਦੂਆਂ ਦੀਆਂ ਵੇਲਾਂ ਨੂੰ ਫੁੱਲ ਲੱਗੀ ਜਾਂਦੇ ਆ ਤੇ ਫੁੱਲ ਲੱਗ ਕੇ ਗੰਦੇ ਹੋਈ ਜਾਂਦੇ ਆ, ਤੇ ਉਹਨਾਂ ਦਾ ਕੋਈ ਹੱਲ ਦੱਸਿਓ। ਜੇ ਕਿਸੇ ਕੋਲ ਹੈਗਾ ਕੋਈ ਹੱਲ ਤਾਂ ਮੈਨੂੰ ਜ਼ਰੂਰ ਦੱਸਿਓ। ਫੁੱਲ ਲੱਗ ਲੱਗ ਕੇ ਗੰਦੇ ਹੋਈ ਜਾਂਦੇ ਆ। ਆਹ ਦੇਖੋ, ਕੁੱਤਿਆਂ ਨੇ ਕਿਵੇਂ ਘੋਰਨੇ ਪੱਟੇ ਆ। ਇਹਨਾਂ ਨੂੰ ਅਸੀਂ ਦੇਣਾ, ਜੇ ਕੋਈ ਹੋਵੇ ਲੈਣ ਵਾਲਾ ਕੁੱਤਿਆਂ ਨੂੰ ਤਾਂ ਅਸੀਂ ਦੇ ਦੇਵਾਂਗੇ। ਸੰਪਰਕ ਕਰ ਲੇ ਸਾਡੇ ਨਾਲ। ਗੰਦ ਬਾਹਲਾ ਪਾਉਂਦੇ ਆ, ਹੋਰ ਕੁਛ ਨਹੀਂ ਹੈਗਾ।
ਤੇ ਇੱਧਰ ਆਪਣੇ ਚੂਚੇ। ਹਰੇਕ ਚੀਜ਼ ਸਾਂਭ ਸੰਭਾਲ ਭਾਲਦੀ। ਤੇ ਸਾਂਭ ਸੰਭਾਲ ਤੋਂ ਬਿਨਾਂ ਕੋਈ ਚੀਜ਼ ਹੁੰਦੀ ਨਹੀਂ ਹੈਗੀ। ਲਓ ਜੀ, ਇਹ ਆਪਾਂ ਸਵੇਰ ਸਵੇਰ ਕੀਤੀ ਤੀ ਵੀਡੀਓ ਸਟਾਰਟ। ਜੇ ਕੋਈ ਕੁੱਤਿਆਂ ਦਾ, ਚੂਚਿਆਂ ਦਾ ਚਾਹਵਾਨ ਆ ਤਾਂ ਲੈ ਸਕਦਾ। ਆਪਾਂ ਕਰਨੇ ਹੁਣ ਇਹਨਾਂ ਨੂੰ ਵਿਦਾ ਘਰੋਂ, ਕੋਈ ਵੀ ਹੋਵੇ ਲੈ ਸਕਦਾ। ਹੁਣ ਮੈਂ ਆਟਾ ਗੁੰਨ ਕੇ ਰੋਟੀ ਬਣਾਉਣ ਲੱਗਦੀ ਹਾਂ। ਫਿਰ ਆਪਾਂ ਜਾਵਾਂਗੇ ਸੁਖਮਨੀ ਸਾਹਿਬ ਦੇ ਪਾਠ ਤੇ ਸੁਣਨ। ਜਲਦੀ ਜਲਦੀ ਆਪਣੇ ਕੰਮ ਨਿਬੇੜ ਲੈਂਦੇ ਹਾਂ, ਜਿਹੜੇ ਕੰਮ ਕਰਨ ਵਾਲੇ ਨੇ। ਰੋਟੀ ਬਣਾ ਕੇ ਬਸ ਜਿੰਨਾ ਕੁ ਹੋਰ ਕੰਮ ਹੋਊਗਾ ਉਹ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ। ਤੇ ਚਲੋ, 30 ਤਰੀਕ ਤੱਕ ਨੇ ਪਾਠ, ਆਪਾਂ ਵੀ ਸੁਣ ਆਈਏ ਜਿੰਨੇ ਕੁ ਦਿਨ ਰਹਿ ਗਏ। ਬਾਕੀ ਕੋਸ਼ਿਸ਼ ਕਰਦੇ ਹਾਂ ਜਾਣ ਦੀ। ਕੰਮ ਤਾਂ ਬਿਲਕੁਲ ਨਹੀਂ ਨਿਬੜਦੇ, ਕੰਮ ਤਾਂ ਐਂ ਚੱਲੀ ਜਾਂਦੇ ਸਾਰੀ ਦਿਹਾੜੀ। ਮੇਰੇ ਧੌਲੇ ਆਏ ਪਏ ਨੇ, ਮਹਿੰਦੀ ਨਹੀਂ ਲਾਈ ਗਈ। ਇਹ ਵੀ ਲਾਉਣ ਦਾ ਬਹੁਤ ਝੰਜਟ ਆ ਮਹਿੰਦੀ, ਜਾਂ ਤਾਂ ਪੂਰੇ ਚਿੱਟੇ ਹੋ ਜਾਣ ਵਾਲ, ਨਹੀਂ ਕਾਲੇ ਰਹਿਣ। ਕਿੰਨੇ ਚਮਕਦੇ ਹੁਣ ਵਾਲ ਚਿੱਟੇ, ਬੁਰੇ ਲੱਗਦੇ ਆ ਫਿਰ। ਇੱਕ ਦਿਨ ਇਹਨਾਂ ਨੂੰ ਵੀ ਰੰਗੂੰ, ਵਾਲਾਂ ਨੂੰ ਵੀ। ਤੇ ਲਓ ਜੀ, ਆਪਾਂ ਹੁਣ ਵੀਡੀਓ ਸਿੱਧੀ ਐਡਿਟ ਕਰਦੇ ਹਾਂ। ਮੈਂ ਕੰਮ ਕਾਜ ਵਾਲਾ ਨਹੀਂ ਦਿਖਾ ਸਕਦੀ ਇਹਦੇ ਵਿੱਚ। ਮੈਂ ਕਿਸੇ ਤੋਂ ਫੋਨ ਠੀਕ ਕਰਾਊਂ, ਫਿਰ ਵੀਡੀਓ ਦੇਣ ਲੱਗੂੰਗੀ। ਤੇ ਚਲੋ ਜੀ, ਜਿੰਨੀ ਕੁ ਹੁੰਦੀ ਹੈ ਮੈਂ ਉਨੀ ਕੁ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਰਾਤ ਦੱਸਣਾ ਕਿਹੜੇ ਕਿਹੜੇ ਥਾਵਾਂ ਤੇ ਹਨੇਰੀਆਂ ਨੇ ਨੁਕਸਾਨ ਕੀਤਾ ਬਹੁਤ ਜ਼ਿਆਦਾ। ਲਾਈਟ ਬਹੁਤ ਲੇਟ ਆਈ ਹੈ, ਕਿਉਂਕਿ ਹਨੇਰੀ ਬਹੁਤ ਜ਼ਿਆਦਾ ਚੱਲੀ ਸੀ, ਇਸ ਕਰਕੇ ਲਾਈਟ ਵੀ ਲੇਟ ਆਈ ਹੈਗੀ। ਲੇਟ ਆਉਣ ਕਾਰਨ ਹੀ ਰਾਤ ਨੂੰ ਸੌਣ ਨਾ, ਆਕਾਸ਼ ਤਾਂ ਸੌਵੇਂ ਨਾ, ਕਿਤੇ ਅੰਦਰ ਕਿਤੇ ਬਾਹਰ। ਨਾਲੇ ਪੱਖੇ ਚੱਲਦੇ ਸੀ, ਫੇਰ ਵੀ ਕੁਛ ਨਹੀਂ ਤੀ ਪਤਾ ਲੱਗਦਾ ਹੈਗਾ। ਪੱਖਿਆਂ ਨਾਲ ਆਪ ਨੂੰ ਵੀ ਗਰਮੀ ਆਵੇ, ਬੱਚਿਆਂ ਨੂੰ ਤਾਂ ਆਪਾਂ ਕਹਿੰਦੇ ਇਹਨਾਂ ਨੂੰ ਆਉਣੀ ਹੈ ਗਰਮੀ। ਗਰਮੀ ਬਹੁਤ ਜ਼ਿਆਦਾ ਆਉਂਦੀ ਸੀ।
ਤੇ ਕਿਤੇ ਅੰਦਰ ਜਾਈਏ, ਕਿਤੇ ਬਾਹਰ ਜਾਈਏ। ਬਾਹਰ ਮੌਸਮ ਠੰਡਾ ਸੀ। ਬਾਹਰ ਜਦੋਂ ਆਪਾਂ ਕਿਤੇ ਨਾ ਪਏ ਹੋਈਏ ਨਾ, ਫਿਰ ਨੀਂਦ ਨਹੀਂ ਆਉਂਦੀ ਹੈਗੀ। ਨੀਂਦ ਵੀ ਅੰਦਰ ਪੈ ਕੇ ਆਉਂਦੀ ਹੈਗੀ। ਐਂ ਤੁਰੇ ਫਿਰਦੇ ਰਹੇ ਸਾਰੀ ਰਾਤ। ਚਲੋ ਫੇਰ ਵੀ ਟਾਈਮ ਨਾਲ ਉੱਠਿਆ ਗਿਆ, ਨਹੀਂ ਐ ਨਹੀਂ ਪਤਾ ਲੇਟ ਹੋ ਜਾਂਦੇ ਉੱਠਣ ਨੂੰ ਅੱਜ। ਫਿਰ ਵੀ ਚਲੋ ਉਸੇ ਟਾਈਮ ਆਪਾਂ ਉੱਠ ਖੜ੍ਹੇ, ਆਪਣੇ ਜਿਹੜੇ ਟਾਈਮ ਉੱਠਦੇ ਆ। 5:45 ਵਜੇ ਉੱਠ ਖੜ੍ਹੀ ਮੈਂ। ਸੁਨੇਹਾ ਉੱਠਣ ਦੀ ਕੋਸ਼ਿਸ਼ ਕਰਿਆ ਕਰਾਂਗੇ ਹੁਣ ਹੋਰ ਵੀ ਆਪਾਂ ਥੋੜ੍ਹੀ ਜਿਹੀ, ਕਿਉਂਕਿ ਫਿਰ ਕੰਮ ਬੱਸ 'ਚ ਆ ਜਾਂਦੇ ਆ। ਬਾਹਲਾ ਦਿਨ ਚੜ੍ਹਾ ਕੇ ਵੀ ਕੀ ਆ, ਉਹੋ ਜਿਹੀ ਬੰਦਾ ਬਣ ਜਾਂਦਾ। ਆਲਸ ਤਿਆਗਣੀ ਪੈਂਦੀ ਹੈ ਥੋੜ੍ਹੀ ਜਿਹੀ। ਆਲਸ ਤਿਆਗ ਕੇ ਉੱਠਿਆ ਜਾਂਦਾ ਗਾ, ਨਹੀਂ ਉੱਠਣ ਨੂੰ ਤਾਂ ਦਿਲ ਕਿਸੇ ਦਾ ਨਹੀਂ ਕਰਦਾ। ਕੇਰਾਂ ਜਦੋਂ ਉੱਠ ਖੜੋ, ਫੇਰ ਨਹੀਂ ਦੁਬਾਰਾ ਪੈਣ ਨੂੰ ਦਿਲ ਕਰਦਾ ਹੈਗਾ। ਫੇਰ ਤਾਂ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ ਹੈ। ਉਸ ਟਾਈਮ 'ਤੇ ਰੂਟੀਨ ਬਣ ਜਾਂਦੀ ਹੈ। ਥੋੜ੍ਹੇ ਦਿਨ ਆਪਾਂ ਨੂੰ ਔਖਾ ਲੱਗਦਾ ਉੱਠਣ ਦਾ, ਬਸ ਫੇਰ ਨਹੀਂ ਔਖਾ ਲੱਗਦਾ ਹੈਗਾ, ਫੇਰ ਤਾਂ ਉਹੋ ਜਿਹੀ ਬਣ ਜਾਂਦਾ। ਅਤੇ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਹੌਲੀ ਹੌਲੀ ਸੁਨੇਹਾ ਉੱਠਣ ਦੀ। ਅੱਗੇ 5 ਵਜੇ ਉੱਠ ਕੇ ਵਧੀਆ ਸੈਰ ਕਰ ਆਉਂਦੇ ਤੀ, ਹੁਣ ਮੇਰੀ ਸੈਰ ਸੁੱਟ ਗਈ। ਕਾਫੀ ਟਾਈਮ ਤੋਂ ਮੈਂ ਸੈਰ ਨਹੀਂ ਕਰ ਰਹੀ ਹੈਗੀ। ਇਹ ਜਿਹੜਾ ਮਨ ਆ ਨਾ ਆਪਣਾ, ਇਹ ਬਹੁਤ ਔਖਾ ਕੰਟਰੋਲ ਕਰਨਾ ਇਹਨੂੰ। ਅਤੇ ਹੁਣ ਆਪਣਾ ਵੀ ਮਨ ਹਿੱਲਿਆ ਹੋਇਆ, ਭਟਕਿਆ ਹੋਇਆ, ਇਹਨੂੰ ਦੁਬਾਰਾ ਲਾਉਣਾ ਪਊਗਾ। ਨਾਲੇ ਪਤਾ ਵੀ ਆਪਣੇ ਨਾਲ ਨੂੰ ਚੰਗੀ ਹੈ ਸੈਰ ਕਰਨੀ, ਫਿਰ ਵੀ ਬਸ ਦਿਲ ਨਹੀਂ ਕਰਦਾ ਹੈਗਾ। ਅੱਜ ਜਾਵਾਂਗੇ, ਸਵੇਰੇ ਜਾਵਾਂਗੇ, ਅੱਜ ਜਾਵਾਂਗੇ, ਸਵੇਰੇ ਜਾਵਾਂਗੇ। ਹੋਰ ਕੰਮ ਆਪਾਂ ਕਰੀ ਜਾਂਦੇ, ਪਰ ਆਪਣੀ ਸੈਰ ਦਾ ਕੰਮ ਨਹੀਂ ਕਰ ਸਕਦੇ ਹੈਗੇ। ਅਤੇ ਇਹ ਸੀ ਆਪਣੀ ਵੀਡੀਓ ਅੱਜ ਦੀ, ਅਤੇ ਤੁਹਾਡੇ ਨਾਲ ਮੌਸਮ ਸ਼ੇਅਰ ਕੀਤਾ ਗਾ ਵੀ ਕਿਸ ਤਰ੍ਹਾਂ ਦਾ ਮੌਸਮ ਰਿਹਾ। ਸਾਡੇ ਲਾਈਟ ਆ ਗਈ ਸੀ, ਹੁਣ ਵੀ ਲਾਈਟ ਹੈਗੀ ਆ ਅਤੇ ਇੰਨੀ ਕੁ ਆਰਾਮਦਾਰੀ ਆ, ਆਪਣੀ ਲਾਈਟ ਆ ਜਾਂਦੀ ਹੈ। ਨਹੀਂ ਵਿੱਚ ਬਹੁਤ ਥਾਂ ਵੀ ਲਾਈਟ ਨਹੀਂ ਆਉਂਦੀ, ਇਸ ਕਰਕੇ ਔਖਾ ਹੋ ਜਾਂਦਾ ਲਾਈਟ ਬਿਨਾਂ ਵੀ। ਹੁਣ ਸਾਰੇ ਇੱਕ ਲਾਈਟ 'ਤੇ ਆਪਾਂ ਨਾ ਲੱਗ ਗਏ ਆਪਣੇ ਸਰੀਰ। ਆਪਾਂ ਬੱਚਿਆਂ ਨੂੰ ਕਹਿ ਦਿੰਦੇ ਹਾਂ, ਆਪਾਂ ਵੀ ਨਹੀਂ ਸਾਰ ਸਕਦੇ ਲਾਈਟ ਬਿਨਾਂ। ਫਿਰ ਐਂ ਹੁੰਦਾ ਗਾ ਵੀ ਬਸ ਜਾਨ ਹੀ ਆਪਣੀ ਲਾਈਟ ਦੇ ਵਿੱਚ ਆ ਹੁਣ, ਲਾਈਟ ਤੋਂ ਬਿਨਾਂ ਜਾਨ ਨਹੀਂ ਹੈਗੀ। ਰਾਤ ਬਹੁਤ ਔਖਾ ਲੱਗਿਆ। ਮੈਂ ਤਾਂ ਕੱਲ੍ਹ ਆਥਣੇ ਕੰਮ ਵਾਲੇ ਤੋਂ ਨਾ ਸੱਦ ਕੇ ਸੰਭਰਾਇਆ ਵਿਹੜਾ, ਮੈਂ ਕਿਹਾ ਚੱਲ ਸਾਫ਼ ਹੋ ਜੂ, ਬੁਰਾ ਲੱਗਦਾ। ਐ ਕੀ ਪਤਾ ਤੀ ਫੇਰ ਹਨੇਰੀ ਕਰ ਦੂ ਕੰਮ ਖਰਾਬ। ਹਜੇ 2 ਘੰਟੇ ਪਹਿਲਾਂ ਹੀ ਸੰਭਰਿਆ ਤੇ ਅਸੀਂ ਵਿਹੜਾ, ਕੂੜਾ ਚੱਕਿਆ ਸੀ, ਉਹਦੀ ਫੇਰ ਆ ਗਿਆ। ਕਹਿੰਦੇ ਭੰਡਾ ਭੰਡੋਰੀਆ ਕਿਤਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਤੇ ਰੱਬ ਦਾ ਕੁਛ ਪਤਾ ਨਹੀਂ ਹੈਗਾ ਕਦੋਂ ਚੜ੍ਹ ਕੇ ਆ ਜਾਂਦਾ।
ਹੁਣ ਤਾਂ ਹਨੇਰੀਆਂ ਦਾ ਮੌਸਮ ਆ, ਬਸ ਰੋਜ਼ ਹੀ ਇਹ ਕੁਛ ਚੱਲਿਆ ਕਰਨਾ। ਕੀ ਕਰੂ ਬੰਦਾ, ਇਹ ਮੌਸਮ ਹੀ ਇਹੋ ਜਿਹਾ ਹੁਣ। ਬਸ ਨੁਕਸਾਨ ਨਾ ਕਰੇ, ਹੋਰ ਕੋਈ ਗੱਲ ਨਹੀਂ ਹੈ। ਕਈ ਥਾਵਾਂ ਤੇ ਕਹਿੰਦੇ ਨੁਕਸਾਨ ਹੋ ਜਾਂਦਾ ਨਾ, ਜਦੋਂ ਦਰਖਤ ਦਰੁਖਤ ਟੁੱਟ ਜਾਂਦੇ, ਫਿਰ ਔਖਾ ਹੋ ਜਾਂਦਾ। ਆਵਾਜਾਈ ਵਾਲਿਆਂ ਨੂੰ ਵੀ ਔਖਾ ਹੋ ਜਾਂਦਾ ਲੰਘਣ ਕਰਨ ਦਾ। ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਚਲੋ ਹਨੇਰੀਆਂ ਨੇ ਤਾਂ ਆਉਣੀ ਆ। ਤੇ ਕਈ ਥਾਵਾਂ ਤੇ ਜਦੋਂ ਐਂ ਹੋ ਜਾਂਦਾ, ਫਿਰ ਔਖਾ ਹੋ ਜਾਂਦਾ ਹਨੇਰੀਆਂ ਨਾਲ। ਸੁੱਖ ਸ਼ਾਂਤੀ ਰੱਖੇ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਮਿਹਰ ਭਰੇ ਹੱਥ ਰੱਖੇ ਸਾਰਿਆਂ ਤੇ। ਲਓ ਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ ਤੇ ਆਪਣਾ ਕੰਮ ਸਟਾਰਟ ਕਰਦੇ ਹਾਂ ਰੋਟੀ ਟੁੱਕ ਕਰਨ ਦਾ। ਤੇ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰ ਲਈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care. ਟਟੀਰੀ ਬੋਲਦੀ ਹੈ, ਦੇਖੋ ਕਿੰਨੀ ਵਧੀਆ ਲੱਗਦੀ ਹੈ ਸਵੇਰੇ ਸਵੇਰੇ, ਵਧੀਆ ਲੱਗਦਾ। ਬਾਹਰੇ ਮੌਸਮ ਦਾ ਆਨੰਦ ਲੈਣਾ ਚਾਹੀਦਾ ਬੈਠ ਕੇ। ਮੈਂ ਵੀ ਚਾਹ ਪੀ ਕੇ ਮੈਂ ਕਿਹਾ 2 ਮਿੰਟ ਬਹਿ ਜਾਣਾ, ਵੀਡੀਓ ਪਾ ਲਾਂ। ਦੇਖੋ ਕਿੰਨੀ ਵਧੀਆ ਆਵਾਜ਼ ਆਉਂਦੀ ਹੈ ਟੀ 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 ਦੀ। ਤੇ ਦਰਖਤਾਂ ਦਾ ਇਹ ਫਾਇਦਾ ਗਾ, ਦਰਖਤਾਂ ਤੇ ਸਾਰੇ ਜਾਨਵਰ ਆਉਂਦੇ, ਵਿੱਚ ਹੀ ਕੋਇਲ ਕੂ ਕੂ ਕਰਦੀ ਹੈ। ਵਧੀਆ ਲੱਗਦੇ ਸਵੇਰੇ ਸਵੇਰੇ ਦਰਖਤਾਂ ਦਾ। ਇੱਧਰ ਆ ਦੇਖ ਲਓ ਸਾਡੇ ਕੁੱਤੇ। ਕਿਤੇ ਚਿੜੀਆਂ ਦੀ ਚੀਂ ਚੀਂ। ਸਾਰੇ ਜਾਨਵਰ ਆਉਂਦੇ, ਚਿੜੀਆਂ ਵੀ ਹੁਣ ਆਉਂਦੀਆਂ ਨੇ, ਕਾਲੀਆਂ ਚਿੜੀਆਂ ਨੇ ਉਹ ਆਉਂਦੀਆਂ ਨੇ, ਚਿੱਟੀਆਂ ਤਾਂ ਨਹੀਂ ਹੈਗੀਆਂ, ਕਾਲੀਆਂ ਚਿੜੀਆਂ ਨੇ ਉਹ ਆਉਂਦੀਆਂ ਨੇ। ਆਹ ਦੇਖੋ, ਸੁਣੋ ਆਵਾਜ਼ ਤੁਸੀਂ, ਬਹੁਤ ਵਧੀਆ ਲੱਗਦੇ ਸਵੇਰ ਸਵੇਰੇ। ਇੱਧਰ ਸਾਡੇ ਮੁਰਗੇ ਕਰਦੇ ਨੇ, ਊਂ ਕਰਦੇ ਨੇ। ਲਓ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਜੋ ਵੀ ਭੈਣ ਭਾਈ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਵੀ ਧੰਨਵਾਦ। ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼, ਤੇ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। Thank you, bye, take care.